ਕਰਦਾ ਸਾਡੇ ਤਹਿਸੀਲ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਹੇਰ ਜੀ, ਉਹ ਅੱਜ ਦੀ ਮੀਟਿੰਗ ਤੇ ਆਪਣੇ ਵਿਚਾਰ ਪੇਸ਼ ਕਰਨਗੇ। ਸੁਰਜੀਤ ਸਿੰਘ ਹੇਰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਨਕੋਦਰ ਦੇ ਵੱਖ ਵੱਖ ਪਿੰਡਾਂ ਤੋਂ ਆਏ ਸਾਡੇ ਸਤਿਕਾਰਯੋਗ, ਉਹਦੇ ਵਿੱਚ ਆਪਾਂ ਇਕੱਠੇ ਹੋਏ ਹਾਂ ਤਾਂ ਕਿ ਆਪਣੀ ਜਿਹੜੀਆਂ ਲੰਬੜਦਾਰਾਂ ਦੀਆਂ ਸਮੱਸਿਆਵਾਂ ਆ, ਆਪਣੀਆਂ ਲੜਦੀਆਂ ਮੰਗਾਂ ਜਿਹੜੀਆਂ, ਉਹਨਾਂ ਨੂੰ ਕਿਸੇ ਪਾਸੇ ਆਪਾਂ ਪੂਰਾ ਕਰੀਏ। ਮਾਝੇ ਦੀ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ, ਕਾਂਗਰਸ ਦੇ, ਆਮ ਆਦਮੀ ਪਾਰਟੀ ਦੇ, ਅਕਾਲੀਆਂ ਦੇ, ਉਹਨਾਂ ਦੇ ਜਿਹੜੇ ਉੱਥੋਂ ਦੇ ਹਲਕੇ ਦੇ ਸਰਕਾਰ ਬਣੀ ਤਾਂ ਉਹ ਅਸੀਂ ਪਹਿਲ ਦੇ ਆਧਾਰ ਤੇ ਲੰਬੜਦਾਰਾਂ ਦੀ ਮੰਗਾਂ ਪੂਰੀਆਂ ਕਰਾਂਗੇ। ਮੇਨ ਤਾਂ ਆਪਣੀਆਂ ਦੋ ਹੀ ਮੰਗਾਂ ਆ, ਇੱਕ ਤਾਂ ਲੇਕਿਨ ਉਹ ਉੱਦਾਂ ਦਾ ਉੱਦਾਂ ਹੀ ਲਾਰੇ ਲੱਪੇ ਲਾ ਕੇ ਆਪਾਂ ਨੂੰ ਲਾਰੇ ਲੱਪੇ ਲਾ ਕੇ ਕਿ ਸਿਰੇ ਨਹੀਂ ਲਾਇਆ। ਅਸੀਂ ਜਦੋਂ ਆਪਾਂ ਜਲੰਧਰ ਨਾ ਵਿਧਾਨ ਸਭਾ ਦੀ ਬਾਈ ਇਲੈਕਸ਼ਨ ਹੋਈ ਸੀ, ਮਹਿੰਦਰ ਭਗਤ ਜਿੱਤਿਆ ਸੀ, ਤੇ ਉੱਥੇ ਵੀ ਕੁਦਰਤੀ
ਗੁਰਦੀਪ ਸਿੰਘ ਜੀ ਸੰਧੂ, ਜਿਹੜੇ ਤਕਰੀਬਨ ਸਾਡੀ ਹਰ ਮੀਟਿੰਗ ਦੇ ਵਿੱਚ ਸਾਡੇ ਭਰਾਵਾਂ ਵਾਲਾ ਹੀ ਇਹਨਾਂ ਨਾਲ ਪਿਆਰ ਬਣਿਆ ਆ ਕਿ ਲੰਬੜਦਾਰਾਂ ਨੂੰ ਇੱਕ ਬਹੁਤ ਵੱਡੀ ਇਹ ਜਿਹੜੀ ਇੱਕ
ਜਿਆਦਾ ਸਾਹਿਬ ਲਿਖਿਆ ਨਾ ਭਰੋਸਾ, ਭਰੋਸਾ ਨਾ ਦਿਓ ਭਾਈ, ਭਰੋਸਾ ਦਿਓ, ਭਰੋਸਾ ਭਰੋਸੋ ਤੁਹਾਡਾ ਕੰਮ ਕਰਦੇ ਆ।
ਇਹਦੀ ਕਰਾਈ।
ਮੈਂ ਐਸਟੀ ਪੜ੍ਹੀ ਹੈ ਜੀ।
ਆਪਣਾ ਧਨ ਲਾ ਕੇ ਵਿਦੇਸ਼ਾਂ ਦੇ ਵਿੱਚ ਸੱਤਰ ਸੱਤਰ ਅੱਸੀ ਅੱਸੀ ਲੱਖ ਰੁਪਈਆ ਲਾ ਕੇ ਵਿਦੇਸ਼ਾਂ ਵਿੱਚ ਗਏ ਸੀ। ਉੱਥੋਂ ਉਹਨਾਂ ਨੂੰ ਉੱਥੇ ਦੀ ਸਰਕਾਰ ਨੇ ਉੱਥੇ ਉਹਨਾਂ ਨੂੰ ਜਦੋਂ ਬਾਰਡਰ ਟੱਪੇ ਆ, ਚਲੋ ਠੀਕ ਹੈ, ਇੱਥੋਂ ਦੁਖੀ ਹੋ ਕੇ ਗਏ ਆ।
ਦੇ ਖਿਲਾਫ ਸਰਕਾਰ ਨੂੰ ਦੇਣਾ ਚਾਹੀਦਾ। ਲੀਡਰ ਸਾਹਿਬ ਬੈਠੇ ਆ, ਕਿਉਂਕਿ ਦੇਖੋ ਅਨੰਦਕਾਰਤ ਵਤੀ ਵਤੀਰਾ।
ਨੰਬਰਦਾਰ ਯੂਨੀਅਨ ਵੱਲੋਂ ਹਰ ਮਹੀਨੇ ਆਪਾਂ ਇੱਕ ਮੀਟਿੰਗ ਰੱਖਦੇ ਹਾਂ। ਉਹ ਮੀਟਿੰਗ ਰੱਖਣ ਦਾ ਮਕਸਦ ਇਕੱਲਾ ਇਹ ਨਹੀਂ ਹੁੰਦਾ ਵੀ ਆਪਾਂ ਇਕੱਠੇ ਹੋ ਕੇ ਸਿਰਫ ਚਾਹ ਹੀ ਪੀਣੀ ਆ ਜਾਂ ਪਕੌੜੇ ਖਾਣੇ ਆ। ਹੁੰਦਾ ਕੀ ਹੈ ਵੀ ਆਪਾਂ ਨੂੰ ਮਹੀਨੇ ਦੇ ਦੌਰਾਨ ਜਿਹੜੀ ਵੀ ਕੋਈ ਪ੍ਰੋਬਲਮ ਆ, ਕੋਈ ਮੁਸ਼ਕਲ ਆਈਆਂ ਹੁੰਦੀਆਂ ਜਾਂ ਕੋਈ ਆਪਣੇ ਕੰਮ ਰੁਕੇ ਹੁੰਦੇ ਆ, ਆਪਾਂ ਬੈਠ ਕੇ ਉਹਨੂੰ ਡਿਸਕਸ ਕਰ ਲਈਦਾ ਵੀ ਪਿਛਲੇ ਮਹੀਨੇ 'ਚ ਆਹ ਸਾਡੇ ਕੰਮ ਰਹਿ ਗਏ ਸੀ ਸੀਗਾ। ਉਦੋਂ ਦਾ ਨਾਂ ਰੱਖਿਆ ਸੀ ਮਾਲਟਾ ਕਾਂਡ। ਉਦੋਂ ਮਾਲਟਾ ਕਾਂਡ ਦੇ ਵਿੱਚ ਚਾਰ ਸੌ ਤੋਂ ਵੱਧ ਜਿਹੜੇ ਸੀਗੇ ਮੁੰਡੇ, ਉਹਨਾਂ ਵਿੱਚ ਡੋਬ ਕੇ ਮਾਰ ਦਿੱਤੇ ਸੀ। ਉਹਨਾਂ 'ਚ ਵੀ ਜਿਹੜੀ ਗਲਤੀ ਸੀਗੀ, ਉਹ ਬੇਸਿਕਲੀ ਗਲਤੀ ਸੀ ਜਿਹੜੇ ਆਪਣੇ ਜ਼ਮੀਨਾਂ ਗਹਿਣੇ ਪਾ ਕੇ ਜਾਂ ਬੜੀ ਦੁੱਖਾਂ ਤਕਲੀਫਾਂ ਨਾਲ ਡੌਂਕੀ ਰਾਹੀਂ ਜਿੱਦਾਂ ਮਰਜ਼ੀ ਕੰਧਾਂ ਟੱਪ ਕੇ ਪਹੁੰਚੇ ਸੀ, ਉਹਨਾਂ ਨੂੰ ਇੱਕ ਐਸ ਢੰਗ ਨਾਲ ਵਾਪਸ ਭੇਜਿਆ ਗਿਆ ਜਿੱਦਾਂ ਉਹ ਬੜੇ ਖਤਰਨਾਕ ਮੁਜਰਮ ਹੁੰਦੇ ਆ, ਇਸ਼ਤਿਹਾਰੀ ਮੁਜਰਮ ਹੁੰਦੇ ਆ।
ਸਤਿ ਸ੍ਰੀ ਅਕਾਲ ਜੀ। ਇੱਧਰ
ਆ ਪਰਚੀ ਪਰੇ ਕਰ ਦੇ।
ਆ ਯਾਰ ਪਰੇ ਕਰ ਦਿਓ।
ਨੰਬਰਦਾਰ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡੀਆਂ ਮੰਗਾਂ ਪੂਰੀਆਂ ਕਰੋ,
ਪੂਰੀਆਂ ਕਰੋ, ਪੂਰੀਆਂ ਕਰੋ।
ਪੰਜਾਬ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨੰਬਰਦਾਰ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਨੰਬਰਦਾਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜੀ ਸਰ, ਅੱਜ ਜਿਹੜੀ ਮੀਟਿੰਗ ਹੋਈ ਹੈ, ਕੀ ਕਹਿਣਾ ਚਾਹੋਗੇ?
ਮੈਂ ਹਰਕਮਲ ਸਿੰਘ, ਪੰਜਾਬ ਲੰਬੜਦਾਰ ਯੂਨੀਅਨ ਪ੍ਰਧਾਨ, ਜ਼ਿਲ੍ਹਾ ਜਲੰਧਰ। ਅੱਜ ਦੀ ਜਿਹੜੀ ਮੀਟਿੰਗ ਆ, ਨਕੋਦਰ ਤਹਿਸੀਲ ਦੇ ਵਿੱਚ ਸਰਦਾਰ ਸਰਜੀਤ ਸਿੰਘ ਜੀ ਹੇਰ ਦੀ ਪ੍ਰਧਾਨਗੀ ਦੇ ਵਿੱਚ ਅਤੇ ਵੱਖ-ਵੱਖ ਪਿੰਡਾਂ ਤੋਂ ਲੰਬੜਦਾਰ ਸਾਹਿਬਾਨ, ਸਾਡੇ ਸੀਨੀਅਰ ਆਗੂ ਸਾਹਿਬਾਨ ਜਿਹੜੇ ਜਲੰਧਰ ਜ਼ਿਲ੍ਹੇ ਦੇ ਅਤੇ ਤਹਿਸੀਲ ਦੇ, ਉਹ ਇਕੱਤਰ ਹੋ ਕੇ ਅੱਜ ਉਹਨਾਂ ਨੇ ਜਿੱਥੇ ਆਪਣੇ ਲੰਬੜਦਾਰਾਂ ਦੀਆਂ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ, ਉੱਥੇ ਹੀ ਜਿਹੜੀ ਪੰਜਾਬ ਸਰਕਾਰ ਆ, ਹੁਣ ਤਾਈਂ ਸਾਨੂੰ ਝੂਠੇ ਲਾਰੇ ਲਾਉਂਦੇ ਆ ਰਹੀ ਆ, ਉਹਦੇ ਖਿਲਾਫ ਵੀ ਜਿਹੜਾ ਸੰਘਰਸ਼ ਵਿੱਢਣ ਲਈ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਪੰਜਾਬ ਲੰਬੜਦਾਰ ਯੂਨੀਅਨ, ਜਿਹਦੇ ਪ੍ਰਧਾਨ ਸਰਦਾਰ ਕਿਰਪਾਲ ਸਿੰਘ ਜੀ ਸਮਰਾ ਅਤੇ ਉਹਨਾਂ ਦੇ ਨਾਲ ਸਮੁੱਚੀ ਜਿਹੜੀ ਟੀਮ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਸੰਘਰਸ਼ ਜਿਹੜਾ ਆ, ਉਹ ਵਿੱਢਣ ਲਈ ਜੋ ਵੀ ਸਾਨੂੰ ਪ੍ਰੋਗਰਾਮ ਉਲੀਕੂਗੀ, ਉਹਦੇ ਵਿੱਚ ਜਿਹੜੀ ਪੰਜਾਬ ਲੰਬੜਦਾਰ ਯੂਨੀਅਨ ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ, ਇਹ ਜਿਹੜੇ ਆ ਉਹਦੇ ਵਿੱਚ ਸ਼ਮੂਲੀਅਤ ਕਰਕੇ ਇਸ ਸਰਕਾਰ ਨੂੰ ਜਿਹੜੇ ਹੁਣ ਤਾਈਂ ਝੂਠੇ ਲਾਰੇ ਲਾਉਂਦੀ ਆ ਰਹੀ ਆ, ਉਹਦੇ ਖਿਲਾਫ ਸੰਘਰਸ਼ ਵਿੱਢਣ ਲਈ ਜਿਹੜਾ ਸਾਡਾ ਪ੍ਰੋਗਰਾਮ ਆ, ਉਹ ਬਰਨਾਲਾ ਦੇ ਵਿੱਚ ਛੱਬੀ ਤਰੀਕ ਨੂੰ ਜਿਹੜਾ ਉਹ ਇੱਕ ਬਹੁਤ ਪੰਜਾਬ ਦਾ ਯੂਨੀਅਨ ਦਾ ਜਿਹੜਾ ਸਰਦਾਰ ਕਿਰਪਾਲ ਸਿੰਘ ਜੀ ਸਮਰਾ ਸਾਹਿਬ ਅਤੇ ਸਮੁੱਚੀ ਪੰਜਾਬ ਦੀ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਇਕੱਤਰ ਹੋ ਕੇ ਅਗਲਾ ਪ੍ਰੋਗਰਾਮ ਦੇਣਗੇ। ਉਹਦੇ ਵਿੱਚ ਜੋ ਵੀ ਉਹ ਪ੍ਰੋਗਰਾਮ ਸਾਨੂੰ ਦੇਣਗੇ, ਅਸੀਂ ਸਰਕਾਰ ਦੇ ਖਿਲਾਫ ਸੰਘਰਸ਼ ਵਿੱਢਣ ਲਈ ਜਿਹੜੇ ਉਹ ਤਿਆਰ ਆ। ਜਾਂ ਪੰਜਾਬ ਸਰਕਾਰ ਸਾਡੇ ਨਾਲ ਕੋਈ ਗੱਲਬਾਤ ਜਾਂ ਰਾਬਤਾ ਕਰਨਾ ਚਾਹੁੰਦੀ ਆ, ਤੇ ਉਹ ਜਿਹੜਾ ਉਸ ਤੋਂ ਪਹਿਲਾਂ ਪਹਿਲਾਂ ਉਹ ਸਾਡੇ ਪ੍ਰਧਾਨ ਸਾਹਿਬ ਜਿਹੜੇ ਆ, ਉਹ ਸਰਕਾਰ ਦੇ ਨਾਲ ਕੋਸ਼ਿਸ਼ ਕਰਨਗੇ ਕਿ ਆਪਣੀਆਂ ਰਹਿੰਦੀਆਂ ਮੰਗਾਂ, ਆਪਣੇ ਜਿਹੜੇ ਮਸਲੇ ਆ, ਉਹ ਜਿਹੜੇ ਹੱਲ ਕਰਾ ਸਕੇ।
ਪ੍ਰਧਾਨ ਜੀ, ਇੱਕ ਡਿਪੋਰਟ ਹੋ ਕੇ ਨੌਜਵਾਨ ਜਿਹੜੇ ਹੈਗੇ ਆ ਅਮਰੀਕਾ ਤੋਂ ਆ ਰਹੇ ਨੇ, ਕਾਫੀ ਜਿਹੜੀਆਂ ਹੈਗੀਆਂ ਸਿਆਸਤ ਵੀ ਚੱਲ ਰਹੀ ਹੈ, ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਮਾਮਲੇ ਨੂੰ?
ਦੇਖੋ, ਇਹ ਜਿਹੜੇ ਸਾਡੇ ਪੰਜਾਬ ਦੇ ਚੋਂ ਨੌਜਵਾਨ ਜਿਹੜੇ ਬਾਹਰ ਵਿਦੇਸ਼ਾਂ ਵਿੱਚ ਜਾਂਦੇ ਆ, ਉਹ ਪੰਜਾਬ ਦੇ ਵਿੱਚੋਂ ਆਪਣੀ ਜਿਹੜੀ ਬੇਰੁਜ਼ਗਾਰੀ ਆ, ਜੇ ਉਹਨਾਂ ਨੂੰ ਰੁਜ਼ਗਾਰ ਮਿਲਦਾ ਹੋਵੇ, ਇੱਥੇ ਦਾ ਜਿਹੜਾ ਸਿਸਟਮ ਆ ਉਹ ਤੋਂ ਅੱਕ ਕੇ ਉਹ ਬਾਹਰ ਵਿਦੇਸ਼ਾਂ ਦੇ ਵਿੱਚ ਬਹੁਤ ਨਜਾਇਜ਼ ਤਰੀਕੇ ਦੇ ਨਾਲ ਲੱਖਾਂ ਰੁਪਈਆ ਖਰਚ ਕੇ ਜਿਹੜਾ ਉਹ ਗਏ ਆ ਉੱਥੇ, ਉਹਦੇ ਵਿੱਚ ਜਿਹੜੇ ਇੱਥੇ ਏਜੰਟ ਜਿਹੜੇ ਉਹਨਾਂ ਨੂੰ ਸਬਜ਼ ਬਾਗ ਦਿਖਾਲ ਕੇ ਉਹਨਾਂ ਦੇ ਨਾਲ ਧੋਖਾ ਕੀਤਾ, ਉਹ ਜਿਹੜਾ ਉਹ ਸਬਜ਼ ਬਾਗ ਉਹਨਾਂ ਨੂੰ ਦਿਖਾ ਲਿਆ, ਉਹ ਨੌਜਵਾਨ ਗੁੰਮਰਾਹ ਹੋ ਕੇ ਲੱਖਾਂ ਰੁਪਈਆ ਖਰਚ ਕੇ ਅੱਜ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਗਏ ਸੀ। ਉੱਥੇ ਉਹ ਫੜੇ ਜਾਣ ਤੇ ਉਹਨਾਂ ਨੂੰ ਜਦੋਂ ਵਾਪਸ ਡਿਪੋਰਟ ਕੀਤਾ, ਬਹੁਤ ਹੀ ਜਲੀਲ ਕਰਕੇ, ਬਹੁਤ ਹੀ ਉਹਨਾਂ ਦੇ ਨਾਲ ਧੱਕੇਸ਼ਾਹੀ ਕਰਕੇ ਉਹਨਾਂ ਨੂੰ ਜਿਹੜਾ ਪੰਜਾਬ ਦੇ ਵਿੱਚ ਉਤਾਰਿਆ ਗਿਆ ਏਅਰਪੋਰਟਾਂ ਤੇ। ਇਹ ਪੰਜਾਬ ਦੀ ਪੰਜਾਬੀਆਂ ਨੂੰ ਇੱਕ ਜਲੀਲ ਕਰਨ ਵਾਲੀ ਗੱਲ ਆ। ਅਸੀਂ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਮੰਗ ਕਰਦੇ ਹਾਂ ਪੰਜਾਬ ਲੰਬੜਦਾਰ ਯੂਨੀਅਨ ਕਿ ਇਹਨਾਂ ਨੌਜਵਾਨਾਂ ਦੀ ਬਾਂਹ ਫੜੀ ਜਾਵੇ। ਉਹਨਾਂ ਜਿਹੜੇ ਏਜੰਟਾਂ ਨੇ ਉਹਨਾਂ ਦੇ ਕੋਲੋਂ ਲੱਖਾਂ ਰੁਪਈਆ ਉਹਨਾਂ ਦਾ ਖਾਧਾ, ਉਹ ਜਿਹੜਾ ਉਹਨਾਂ ਨੂੰ ਉਹਨਾਂ ਦਾ ਪੈਸੇ ਦਵਾਏ ਜਾਣ, ਉਹਨਾਂ ਨੂੰ ਹੌਸਲਾ ਦਿੱਤਾ ਜਾਵੇ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ।
ਤੇ ਜਿਹੜੀ ਅਮਰੀਕਾ ਸਰਕਾਰ ਆ, ਉਹਦੇ ਖਿਲਾਫ ਵੀ ਅਸੀਂ ਉਹਦੀ ਵੀ ਨਿੰਦਿਆ ਕਰਦੇ ਹਾਂ ਕਿ ਉਹ ਕੋਈ ਬਹੁਤ ਵੱਡੇ ਅਪਰਾਧੀ ਜਾਂ ਦੋਸ਼ੀ ਨਹੀਂ ਸੀ, ਜਿਨ੍ਹਾਂ ਨੂੰ ਇੰਨਾ ਜਲੀਲ ਕਰਕੇ ਸਾਡੇ ਬੱਚਿਆਂ ਨੂੰ, ਸਾਡੀਆਂ ਧੀਆਂ ਨੂੰ, ਸਾਡੀਆਂ ਭੈਣਾਂ ਨੂੰ ਹੱਥ ਕੜੀਆਂ 'ਚ ਜਕੜ ਕੇ ਏਅਰਪੋਰਟਾਂ ਤੇ ਲਾਇਆ ਗਿਆ। ਅਸੀਂ ਅਮਰੀਕਾ ਸਰਕਾਰ ਦੀ, ਟਰੰਪ ਸਰਕਾਰ ਦੀ ਵੀ ਨਿੰਦਿਆ ਕਰਦੇ ਹਾਂ ਕਿ ਇਹ ਨੌਜਵਾਨਾਂ ਨਾਲ ਜਿਹੜਾ ਬਹੁਤ ਧੱਕਾ ਆ। ਸੋ ਅਸੀਂ ਉਹਨਾਂ ਨੌਜਵਾਨਾਂ ਨਾਲ, ਉਹਨਾਂ ਪਰਿਵਾਰਾਂ ਦੇ ਨਾਲ ਆਪਣੇ ਵੱਲੋਂ ਹਮਦਰਦੀ ਪ੍ਰਗਟ ਕਰਦੇ ਹਾਂ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ ਪ੍ਰਧਾਨ ਜੀ, ਅੱਜ ਫੇਰ ਨਕੋਦਰ ਦੇ ਵਿੱਚ ਨੰਬਰਦਾਰ ਯੂਨੀਅਨ ਦੀ ਕਮੇਟੀ ਹੋਈ, ਕੀ ਕਹਿਣਾ ਚਾਹੋਗੇ?
ਮੈਂ ਸੁਰਜੀਤ ਸਿੰਘ ਹੇਰ, ਤਹਿਸੀਲ ਪ੍ਰਧਾਨ, ਪੰਜਾਬ ਨੰਬਰਦਾਰ ਯੂਨੀਅਨ। ਮੈਂ ਅੱਜ ਦੀ ਜਿਹੜੀ ਮੀਟਿੰਗ ਸੀ, ਉਹਦਾ ਏਜੰਡਾ ਸੀਗਾ, ਜਿਹੜੀ ਮਹੀਨਾਵਾਰ ਅਸੀਂ ਮੀਟਿੰਗ ਕਰਦੇ ਹਾਂ, ਉਹਦੇ ਵਿੱਚ ਲੰਬੜਦਾਰਾਂ ਨੂੰ ਸਮੱਸਿਆਵਾਂ ਜਿਹੜੀਆਂ ਦਰਪੇਸ਼ ਆ, ਉਹਨਾਂ 'ਤੇ ਗੌਰ ਕੀਤਾ ਗਿਆ ਤੇ ਪੰਜਾਬ ਸਰਕਾਰ ਨੂੰ ਸੂਚਿਤ ਕੀਤਾ ਗਿਆ ਕਿ ਉਹ ਲੰਬੜਦਾਰਾਂ ਦੀਆਂ ਮੰਗਾਂ ਜਿਹੜੀਆਂ ਉਹਨਾਂ ਨੇ ਚੋਣ ਮੈਨੀਫੈਸਟੋ ਵਿੱਚ ਪਾਈਆਂ ਸੀ, ਉਹਨਾਂ ਨੂੰ ਯਾਦ ਕਰਾਇਆ ਕਿ ਉਹ ਦੁਬਾਰਾ ਸਾਨੂੰ ਭਰੋਸਾ ਦੇਣ ਅਤੇ ਸਾਡੀਆਂ ਜਿਹੜੀਆਂ ਲਟਕਦੀਆਂ ਮੰਗਾਂ ਪੂਰੀਆਂ ਕਰਨ।
ਪ੍ਰਧਾਨ ਜੀ, ਕੀ ਕਾਰਨ ਲੱਗਦਾ ਕਿ ਲਗਾਤਾਰ ਤੁਹਾਡੀਆਂ ਮੀਟਿੰਗਾਂ ਮੰਤਰੀਆਂ ਨਾਲ ਵੀ ਹੋਈਆਂ, ਪਰ ਤੁਹਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਉਹ ਅਧੂਰੀਆਂ ਹੀ?
ਇਹ ਸਰਕਾਰ ਦੀ ਅਸੀਂ ਨਲਾਇਕੀ ਸਮਝਦੇ ਹਾਂ ਕਿ ਮੁੱਖ ਮੰਤਰੀ ਨਾਲ ਚਾਰ ਵਾਰੀ, ਖਜ਼ਾਨਾ ਮੰਤਰੀ ਨਾਲ ਪੰਜ ਛੇ ਵਾਰੀ ਅਤੇ ਹੋਰ ਸਾਰੇ ਮੰਤਰੀਆਂ, ਐਮ ਐਲ ਏ ਨਾਲ ਵੱਖ-ਵੱਖ ਮੀਟਿੰਗਾਂ ਦੇ ਬਾਵਜੂਦ ਵੀ ਸਾਨੂੰ ਇੱਕ ਭਰੋਸੇ ਦੇ ਲਾਰੇ ਲਾਏ ਗਏ। ਸਾਨੂੰ ਲਾਰਿਆਂ ਲੱਭ ਵਿੱਚ ਹੀ ਰੱਖ ਕੇ ਕੋਈ ਵੀ ਸਾਨੂੰ ਇਹਦੇ ਵਿੱਚ ਭਰੋਸਾ ਜਿਹੜਾ ਸਿਰੇ ਨਹੀਂ ਲੱਗਾ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੀਆਂ ਮੰਗਾਂ ਨੂੰ ਬੂਰ ਪਵੇ ਅਤੇ ਸਰਕਾਰ ਸਾਡੀਆਂ ਮੰਗਾਂ ਮੰਨ ਕੇ, ਲੰਬੜਦਾਰ ਜਿਹੜੇ ਬਹੁਤ ਵੱਡਾ ਸਰਕਾਰ ਨੂੰ ਮਾਲੀਆ ਇਕੱਠਾ ਕਰਕੇ ਦਿੰਦੇ ਆ, ਸਰਕਾਰ ਦੀ ਜਿਹੜੀ ਆ ਉਹ ਸਾਰਾ ਦਾਰੋਮਦਾਰ ਲੰਬੜਦਾਰਾਂ ਦੇ ਸਿਰ 'ਤੇ ਚੱਲਦਾ। ਇੱਕ ਤਰ੍ਹਾਂ ਲੰਬੜ ਲੋਕਾਂ ਅਤੇ ਸਰਕਾਰ ਵਿੱਚ ਕੜੀ ਦਾ ਕੰਮ ਕਰਦੇ ਆ ਤੇ ਸਰਕਾਰ ਨੂੰ ਤੁਰੰਤ ਇਹਦੇ ਵੱਲ ਧਿਆਨ ਦੇਣਾ ਚਾਹੀਦਾ।
ਅਗਲਾ ਸੰਘਰਸ਼ ਕੀ ਹੋਵੇਗਾ?
ਅਗਲਾ ਸੰਘਰਸ਼, ਜਿਹੜੀ ਸਾਡੀ ਛੱਬੀ ਤਰੀਕ ਦੀ ਮੀਟਿੰਗ ਆ ਸੰਗਰੂਰ ਵਿੱਚ, ਸਾਡੇ ਪੰਜਾਬ ਯੂਨੀਅਨ ਦੇ ਪ੍ਰਧਾਨ ਜਿਹੜੇ ਆ, ਪੰਜਾਬ ਸੂਬਾ ਪ੍ਰਧਾਨ ਗੁਰਪਾਲ ਸਿੰਘ ਸਮਰਾ ਦੀ ਅਗਵਾਈ ਵਿੱਚ ਹੋ ਰਹੀ ਆ। ਉਹ ਜਿਹੜੀ ਵੀ ਸਾਡੀ ਹਾਈ ਕਮਾਂਡ ਫੈਸਲਾ ਕਰੂਗੀ, ਉਹਦੇ ਉੱਤੇ ਅਸੀਂ ਡਟ ਕੇ ਨਕੋਦਰ ਤਹਿਸੀਲ ਵੱਲੋਂ ਜਿੰਨ ਜਿੰਨਾ ਵੀ ਸਾਨੂੰ ਹੁਕਮ ਕਰਨਗੇ, ਵੱਧ ਤੋਂ ਵੱਧ ਅਸੀਂ ਉਹਨਾਂ ਦਾ ਸਾਥ ਦੇਵਾਂਗੇ।